ਨੂੰ ਬਾਈ ਵੀਹ ਦਿਨ ਹੋ ਗਏ।
ਵੀਹ ਦਿਨ।
ਹਾਂ।
ਦੁੱਧ ਹੁਣ ਪ੍ਰੋਪਰ ਪੂਰਾ ਕੰਡਾ ਲਾ ਲਿਆ ਅਗਲਾ।
ਦੋ ਬਾਈ ਕਿਲੋ ਵੀਰੇ। ਪੂਰਾ ਜਮਾ।
ਤੇ ਧਾਰ ਧੂਰ ਕਿਵੇਂ ਬਾਈ?
ਜਮਾ ਯਾਰ। ਆਈ ਬਹਿ ਜਾਓ ਯਾਰ ਬਾਈ ਯਾਰ, ਜਮਾ ਗੰਨੇ ਵਰਗੀ ਆ, ਕਿਵੇਂ ਮਰਜੀ ਲੈ।
ਜਮਾ ਯਾਰ ਕਮਾਲ ਹੀ ਕਰਦਾ ਹਨਾ, ਗ- ਪੂਰੀ ਮੋਟੀ ਧਾਰ ਆ। ਬਸ ਬਾਈ ਬਸ। ਮਾਨਸਾ ਪਹੁੰਚੇ ਹੋਏ ਆ, ਜਿਹੜੀ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ, ਸਭ ਤੋਂ ਸਸਤੀ ਮੰਡੀ ਜਿਹੜੀ ਮਾਨਸਾ ਗੀ, ਤੇ ਸਭ ਤੋਂ ਸਸਤੇ ਜਿਹੜੇ ਪਸ਼ੂ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਚੰਗੇ ਤੋਂ ਚੰਗਾ ਪਸ਼ੂ ਮਿਲ ਜਾਂਦਾ ਤੇ ਘੱਟ ਰੇਟ ਵਾਲੇ ਮਿਲ ਜਾਂਦਾ। ਬੜਾ ਸਮਾਂ ਨਾ ਲਈਏ, ਆਜੋ ਫਿਰ ਆਪਾਂ ਚੱਲਦੇ ਹਾਂ ਮੰਡੀ ਵਿੱਚ ਤੇ ਤੁਹਾਨੂੰ ਦਿਖਾਉਣੇ ਚੰਗੇ ਪਸ਼ੂ। ਲੈ ਮਿੱਤਰੋ, ਬਾਬਾ ਨਾ ਸਾਈਡ ਤੇ ਬੰਨੀ ਬੈਠਾ ਸੀ, ਦੋ ਨਾਗ ਕੋਕਾ ਪੀਸ ਨੇ, ਤੋਰ ਕੇ ਦਿਖਾਉਣੇ ਆ ਤੇ ਬਾਕੀ ਸਾਰੀ ਗੱਲਬਾਤ ਕਰਾਵਾਂਗੇ ਤੇ ਕੀ ਮਾਲ ਮੁੱਲ ਕਰਦਾ। ਝੋਟੀਆਂ ਚੰਗੇ ਚੰਗੇ ਦੁੱਧ ਵਾਲੀਆਂ। ਲੈ ਤੋਰ ਲਾ ਬਾਈ ਕਰਾਂ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਤਾਜੀ ਸੂਈ ਹੋਈ ਆ, ਰਾਤ ਹੀ ਰਾਤ ਸੂਈ ਆ ਪਰਸੋਂ ਸੂਈ ਆ, ਨਾੜੂਆ ਬੱਚੇ ਦਾ ਬਿਲਕੁਲ ਨਾਲ ਆ।
ਨਾ ਪਰਸੋਂ ਜੀ।
ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾ ਪਾਣੀ, ਚੰਗੇ ਦੁੱਧ ਵਾਲੀ ਝੋਟੀ ਆ, ਟਾਇਟ ਲੇਵੇ ਦੀ ਆ। ਤੇ ਝੋਟੀ ਸ਼ਕੀਨ ਆ। ਪਿੱਠ ਪੁੜੇ ਦੀ ਗੱਲ ਕਰ ਲਈ ਹਨਾ, ਬੰਤਰ ਦੀ ਸਾਰਾ ਮੰਨ ਲਾ ਕਮੀ ਪੂਰੀ ਆ, ਮੰਨ ਲਾ ਕੋਈ ਵੀ ਕਿਸੇ ਪਾਸੋਂ ਕੋਈ ਕਮੀ ਨਹੀਂ ਹੈਗੀ। ਤੇ ਚੋਣ ਚੂਣ ਜਮਾ ਕਹਿੰਦੇ ਇੱਕ ਨੰਬਰ ਲੱਗਿਆ। ਤੇ ਬਾਕੀ ਆਪਾਂ ਗੱਲਬਾਤ ਜਿਹੜੀ ਬਾਬੇ ਨਾਲ ਕਰਾਂਗੇ, ਕੀ ਮਾਲ ਮੁੱਲ ਕਰਦਾ ਤੇ ਕਿੰਨਾ ਕੁ ਦੁੱਧ ਕੱਢੂਗੀ ਝੋਟੀ। ਦੁੱਧ ਚੰਗਾ ਕੱਢ ਦੂ, ਸਪੇਸ ਥਾਣਾ ਦਾ ਜਿਹੜਾ ਬਹੁਤ ਸੋਹਣਾ, ਪਸਮਾ ਵੀ ਵਧੀਆ ਕਰਦੀ ਆ। ਤੇ ਬੰਨ ਦੋ ਜੀ। ਤੇ ਬਾਕੀ ਮਗਰ ਕੱਟ- ਕੱਟੀ ਹੈ ਹਨਾ, ਮਗਰ ਵੀ ਕੱਟੀ ਆ, ਤਾਜੀ ਸੂਈ ਹੋਈ ਆ।
ਹਾਂ, ਕੱਟੀ ਆ, ਕੱਟੀ।
ਠੀਕ ਆ, ਜੇ ਕਿਸੇ ਭਰਾ ਨੇ ਮੰਨ ਲਾ ਕਈ ਵਾਰ ਆਪਾਂ ਕਹਿੰਦੇ ਕੱਟੀ ਵਾਲੀ ਮੱਝ ਚਾਹੀਦੀ ਤਾਂ ਕੱਟੇ ਵਾਲੀ ਆ। ਤੇ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂ ਵਧੀਆ। ਤੇ ਕੀ ਨਾਮ ਕੀ ਆਪਣਾ?
ਆਪਣਾ ਨਾਮ ਨਛੱਤਰ ਸਿੰਘ।
ਨਛੱਤਰ ਸਿੰਘ। ਦੀ ਗੱਲ ਕਰ ਲਈ ਬਈ, ਮੰਨ ਲਾ ਕਿੰਨੇ ਸੂਏ ਆ?
ਇਹ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਕਾਹ ਕਿਦਣੇ ਸੂਈ ਹੋਈ ਆ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ।
ਹਾਂਜੀ।
ਠੀਕ ਆ, ਤੇ ਹੁਣ ਇਸ ਟਾਈਮ ਦੁੱਧ ਬੌਲੀ ਕਿੰਨੀ ਕਾ?
ਹੁਣ ਇਹਦੇ ਥੱਲੇ ਹੋ ਜੀ ਦਸ ਲੀਟਰ ਦੇ।
ਦਸ ਲੀਟਰ ਬੌਲੀ, ਮਗਰ ਕੱਟੀ ਹੈ ਹਨਾ।
ਹਾਂਜੀ।
ਠੀਕ ਆ, ਤੇ ਜੇ ਆਪਾਂ ਗੱਲ ਕਰ ਲਈ ਦੁੱਧ ਮੰਨ ਲਾ ਕਿੰਨਾ ਕੁ ਪਾ ਦੂਗੀ?
ਦੁੱਧ ਇਹ ਜੀ ਪਾ ਦੂ ਚੌਦਾਂ ਲੀਟਰ।
ਚੌਦਾਂ ਕਿਲੋ।
ਹਾਂ,
ਮਤਲਬ ਚੌਦਾਂ ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ।
ਹਾਂਜੀ।
ਤੇ ਤੁਰਦੀ ਇੱਕ ਵਾਰੀ ਮਿੱਤਰੋ ਫਿਰ ਚੈੱਕ ਕਰ ਲਓ, ਚੌਦਾਂ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇ ਦਿਆਂਗੇ। ਤੇ ਦਸ ਕਿਲੋ ਬੌਲੀ ਹੁਣ ਸੂੰਦੀ ਥੱਲੇ ਤਿਆਰ ਆ ਤੇ ਮਗਰ ਕੱਟੀ ਬਹੁਤ ਸੋਹਣੀ ਆ। ਤੇ ਬਾਕੀ ਕਈ ਵਾਰ ਨਾ ਮੰਨ ਲਾ ਵਹਿਮ ਕਰ ਦਿੰਦਾ, ਤਸੱਲੀ ਕਰਵਾ ਦੋਗੇ?
ਹਾਂਜੀ, ਪੱਕੀ ਦੇ ਹਾਂ, ਕੰਡਾ ਲੈ ਕੇ।
ਠੀਕ ਆ, ਕੰਡਾ ਲੈ ਕੇ ਆ ਜੀ। ਲੈ ਬਾਈ ਕੰਡਾ ਲੈ ਕੇ ਆਇਓ, ਤਸੱਲੀ ਕਰ ਲਿਓ ਤਿੰਨ ਟਾਈਮ ਚਾਰ ਟਾਈਮ ਹਨਾ।
ਹਾਂਜੀ ਹਾਂਜੀ।
ਉਹ ਤੁਹਾਡਾ ਕੰਮ ਆ। ਠੀਕ ਆ, ਤੇ ਗ- ਰੇਟ ਦੀ ਗੱਲ ਆ, ਜੇ ਰੇਟ ਕੀ ਕਰਤਾ?
ਰੇਟ ਦਾ ਜੀ ਇੱਕ ਚਾਲੀ ਚ ਮਾਨਤਨ ਕਰ ਦਿਆਂਗੇ।
ਇੱਕ ਲੱਖ ਚਾਲੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਆ, ਦਿਨੋਂ ਦਿਨ ਮੰਨ ਲਾ ਮਹਿੰਗਾਈ ਹੋਈ ਜਾਂਦੀ ਆ ਤੇ ਹੁਣ ਇਦੋਂ ਵੀ ਜ਼ਿਆਦਾ ਤੇਜ਼ ਹੋਣੀ ਹਨਾ, ਕਿਉਂਕਿ ਗਰਮੀ ਆਈ ਜਾਂਦੀ ਆ।
ਹਾਂ, ਤੇਜ਼ ਹਾਂਜੀ, ਰੋਜ਼ ਹੀ ਰੋਜ਼।
ਠੀਕ ਆ, ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ, ਮਾਨਤਾਨ ਹੋ ਜਾਊਗਾ, ਤਸੱਲੀ ਤੁਸੀਂ ਕਰਨੀ ਆ। ਠੀਕ ਆ, ਤੇ ਬਾਕੀ ਸੰਪਰਕ ਕਰ ਲਿਓ। ਆਹ ਤੋਰ ਕੇ ਨਾ ਦੋ ਨੰਬਰ ਵਾਲੀ, ਤੇ ਤੂੰ ਤੋਰ ਦੇ ਮਾੜਾ ਜਿਹਾ। ਦੋ ਨੰਬਰ ਵਾਲੀ ਤੋਰ ਕੇ ਦਿਖਾ ਦੀ ਤੁਹਾਨੂੰ। ਤੇ ਇਹ ਵੀ ਜੇ ਆਪਾਂ ਗੱਲ ਕਰੀਏ ਤਾਜੀ ਸੂਈ ਹੋਈ ਆ, ਥਣ ਲੇਵਾ ਬਿਲਕੁਲ ਸਾਫ ਆ, ਕਿਸੇ ਵੀ ਤਰ੍ਹਾਂ ਦਾ ਕੋਈ ਮੰਨ ਲਾ ਟੇਢਾਪਣ ਨਹੀਂ ਹੈਗਾ ਹਨਾ। ਤੇ ਬਾਕੀ ਤੁਸੀਂ ਚੈੱਕ ਕਰ ਲਿਓ ਇੱਕ ਵਾਰੀ ਤੁਰਦੀ, ਸਾਫ ਲੇਵੇ ਦੀ, ਥੋੜਾ ਜਿਹਾ ਵੱਡੀ ਮੱਝ ਹੈਗੀ। ਤੇ ਇੱਕ ਸਿੰਗ ਦੀ ਜਿਹੜਾ ਟੋਪੀ।
राम राम मेरी सारी बाणा ने, काकी ताइया ने। जे थारी भैंस सातवें महीने में क्या बन लाग गई हो तो जो तुम ईब खवाओगे वो ही ब्यात पे दिखेगा, और दिखेगा क्यों कर, जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटी हम चौपड़ के न दो, इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਥੋੜਾ ਜਿਹਾ ਜ਼ਰੂਰ ਲਹੀ ਹੋਈ ਆ, ਤੇ ਜਿਵੇਂ ਆਪਾਂ ਕਹੇ ਸੰਕਸ ਹੈ ਆ, ਥਣ ਲੇਵਾ ਸਾਫ ਆ। ਬੰਨ ਦੇਣ ਦੇ ਇਹਦੀ ਵੀ ਆਪਾਂ ਜਾਣਕਾਰੀ ਪੂਰੀ ਪ੍ਰੋਪਰ ਲੈ ਕੇ ਦਿੰਨੇ ਆ। ਤੇ ਜੇ ਆਪਾਂ ਗੱਲ ਕਰ ਲਈਏ, ਬੱਚਾ ਵੀ ਤਾਂ ਨਾਲ ਆ, ਤਾਜ਼ੀ ਸੂਈ ਹੋਈ ਆ, ਕਾਇਦ ਨਾਲ ਸੂਈ ਆ, ਕਿੰਨਾ ਦੁੱਧ ਆ, ਇਹਦੀ ਵੀ ਸਾਰੀ ਜਿਹੜੀ ਪ੍ਰੋਪਰ ਜਾਣਕਾਰੀ ਲੈ ਕੇ ਦਿੰਨਾ। ਤੇ ਉਰੇ ਜਾ ਜਾਓ।
ਹਾਂ।
ਤੇ ਜੇ ਆਪਾਂ ਮੰਨ ਲਾ ਇਹਦੀ ਗੱਲ ਕਰ ਲਈਏ ਬਾਈ, ਇਹ ਕਿੰਨੇ ਸੂਏ ਝੋਟੀ ਆ?
ਇਹ ਜੀ ਹੁਣ ਤੀਜਾ ਸੂਆ।
ਤੀਜਾ ਸੂਆ, ਠੀਕ ਆ।
ਹਾਂਜੀ।
ਸਿੰਗੇ ਟੋਪੀ ਲੈ ਕੇ ਬੈਸੀ ਆ, ਲਹੀ ਹੋਈ ਆ।
ਹੈਂ, ਨਾ ਲਹੀ ਹੋਈ।
ਕਾਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਜਬ ਬਾਰਾਂ ਤੇਰਾਂ।
ਬਾਰਾਂ ਦਿਨ।
ਹੂੰ।
ਦੁੱਧ ਕਿੰਨਾ ਤਿਆਰ ਆ?
ਦੁੱਧ ਸਾਡਾ ਜੀ ਦਸ ਲੀਟਰ।
ਪੂਰਾ?
ਹਾਂਜੀ।
ਜਿਹੜੀ ਗੱਲ ਹੋਈ ਹੋਈ ਕਹਾਂਗੇ ਆਪਾਂ, ਮੰਨ ਲਾ ਗੱਪ ਨਹੀਂ ਮਾਰਦੇ ਹਨਾ।
ਹਾਂ, ਉਹੀ ਨਾ ਨਾ ਜੀ, ਨਾ ਨਾ ਜੀ, ਅਗਲਾ ਕੰਡਾ ਧਰ ਤੇ ਫੇਰ ਬੇਇੱਜ਼ਤੀ ਵਾਲੀ ਗੱਲ ਆ ਜੀ।
ਠੀਕ ਆ, ਹਾਂ, ਬੇਇੱਜ਼ਤੀ ਵਾਲਾ ਕੰਮ ਹੋ ਜਾਂਦਾ। ਦਸ ਕਿਲੋ ਪ੍ਰੋਪਰ ਰੈਡੀ ਤਿਆਰ ਆ।
ਹਾਂਜੀ।
ਤੇ ਕਾਹ ਦਿਨ ਸੂਈ ਹੋਈ ਆ?
ਇਹਨੇ ਹੋ ਗਏ ਬਾਰਾਂ ਤੇਰਾਂ ਦਾ।
ਬਾਰਾਂ ਦਿਨ। ਤੇ ਦੁੱਧ ਕਿੰਨਾ ਕੁ ਪਾ ਦੂਗੀ?
ਹਾਂ। ਦੁੱਧ ਪਾਊ ਜੀ ਇਹ ਗਿਆਰਾਂ ਬਾਰਾਂ ਲੀਟਰ।
ਗਿਆਰਾਂ ਬਾਰਾਂ, ਠੀਕ ਆ।
ਹਾਂ ਜੀ।
ਤੇ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਜੀ ਲੱਖ ਤੋਂ ਮਾਨਤਾਨ ਹੋ ਜੂਗਾ।
ਇੱਕ ਲੱਖ ਪੂਰਾ ਮਾਨਦਾਨ ਕਰ ਦਿਆਂਗੇ, ਠੀਕ ਆ, ਜੇ ਆਪਣੀ ਗੱਲ ਬਣਦੀ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਲੈ ਮਿੱਤਰੋ, ਦਸ ਕਿਲੋ ਜਿਹੜਾ ਦੁੱਧ ਰੈਡੀ ਆ, ਬਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ ਹਨਾ, ਬਾਰਾਂ ਕਿਲੋ ਦੀ ਗਾਰੰਟੀ ਆ, ਠੀਕ ਆ।
ਹਾਂਜੀ ਹਾਂਜੀ।
ਚੰਗੀ ਮੱਝ ਆ, ਕੰਡਾ ਲੈ ਕੇ ਆਓ, ਦੋ ਤਿੰਨ ਟਾਈਮ ਜਿਹੜੀ ਤਸੱਲੀ ਤੁਸੀਂ ਕਰਨੀ ਆ ਕਰ ਸਕਦੇ ਹੋ।
ਕਰ ਸਕਦੇ ਹਾਂ।
ਦੋ ਨਗ ਨੇ, ਦੋਨੇ ਚੰਗੇ ਨੇ, ਤੇ ਰੇਟ ਵੀ ਮੰਨ ਲਾ ਜੇ ਆਪਾਂ ਕਹਦੀਏ ਵਾਜਬ ਹਨਾ, ਤੇ ਕਿਉਂਕਿ ਜਿਵੇਂ ਮਹਿੰਗਾਈ ਹੁੰਦੀ, ਮਹਿੰਗਾਈ ਦੇ ਹਿਸਾਬ ਆ ਰੇਟ ਦਿਨੋਂ ਦਿਨ ਉੱਪਰ ਚੜ੍ਹਦੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਜੋ ਫਿਰ ਆਪਾਂ ਨਾਲ ਹੀ ਤੁਹਾਨੂੰ ਜਿਹੜੇ ਹੋਰ ਮੰਡੀ 'ਚ ਪਸ਼ੂ ਉਹ ਵੀ ਦਿਖਾ ਦਈਏ।
ਚੜ੍ਹਦੇ ਜਾਂਦੇ ਜੀ।
ਲੈ ਵੀ ਨਾ ਇੱਕ ਛੋਟੇ ਜਿਹੇ ਕੱਦ ਦੀ ਜਮਾ ਸਾਰੀ ਮੰਡੀ ਜਿਵੇਂ ਕਹਦੀ ਛੋਟੀ ਝੋਟੀ ਤੋਰ ਕੇ ਦਿਖਾਉਣੇ ਆ। ਜੈਡ ਬਲੈਕ ਆ, ਥਣ ਲੇਵਾ ਬਿਲਕੁਲ ਸਾਫ ਆ ਤੇ ਲਿਸਕਾ ਮਾਰਦਾ ਲੇਵਾ, ਤੇ ਬਾਕੀ ਬਾਈ ਨੇ ਕਸਰ ਕੋਈ ਸਰਕਾਰ ਨਾਲ ਹੀ ਛੱਡੀ ਨਹੀਂ। ਤੇ ਮੰਨ ਲਾ ਸੂਈ ਹੋਈ ਹੈਗੀ ਮਹੀਨੇ ਕਿਤੇ ਬਾਈ?
ਹੈਗੀ ਹੈ।
ਮਹੀਨੇ ਕੁ ਦੀ ਹੈਗੀ ਆ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਦਵਾਂ। ਇੱਕ ਵਾਰੀ ਤੁਸੀਂ ਥਣ ਲੇਵਾ ਨੇੜੋਂ ਚੈੱਕ ਕਰੋ, ਤੇ ਸਕੀਨ ਝੋਟੀ ਆ, ਜਿਵੇਂ ਕਹਦੀ ਸਾਰੀ ਮੰਡੀ ਚੋਂ ਦਰਮਿਆਨੇ ਜਿਹੇ ਕੱਦ ਦੀ ਆ, ਛੋਟੀ ਆ ਤੇ ਮੁੱਲ ਵੀ ਜਾਇਜ਼ ਹੋਊ। ਬਾਈ ਨਾਲ ਗੱਲਬਾਤ ਸਾਰੀ ਕਰਾਂ। ਬੰਨ ਦੇ ਬਾਈ, ਬੰਨ ਦੇ। ਤੇ ਥਣ ਲੇਵਾ ਬਿਲਕੁਲ ਸਾਫ ਆ ਜੇ ਆਪਾਂ ਗੱਲ ਕਰ ਲਈ ਹਨਾ, ਪੂਰਾ ਸਪੇਸ ਤੇ ਥਣ ਲੱਗਿਆ। ਤੇ ਕਈ ਵਾਰ ਨਾ ਕਿਸੇ ਭਰਾ ਨੇ ਮੰਨ ਲਾ ਨਹੀਂ ਪੈਸੇ ਲਾਉਣੇ ਹੁੰਦੇ ਉਹਨੇ, ਤੇ ਘੱਟ ਰੇਟ ਵਾਲੀ ਮੱਝ ਚਾਹੀਦੀ ਹੁੰਦੀ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਪਹਿਲਾਂ।
ਸਤਿਗੁਰ ਸਿੰਘ ਜੀ।
ਠੀਕ ਆ। ਤੇ ਬਾਈ ਸਤਿਗੁਰੂ ਜੀ, ਆਪਾਂ ਇਹ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਪਹਿਲੇ ਆ ਜੀ।
ਪਹਿਲੇ ਸੂਏ, ਠੀਕ ਆ।
ਹਾਂਜੀ।
ਤੇ ਮੰਨ ਲਾ ਕੈ ਦਿਨਾਂ ਸੂਈ ਹੋ ਗਈ ਅੱਜ?
ਇਹ ਸੂਈ ਹੋ ਗਈ ਮਹੀਨੇ ਦੀ।
ਮਹੀਨੇ ਦੀ। ਦੁੱਧ ਹੁਣ ਕਿੰਨਾ ਪ੍ਰੋਪਰ?
ਦੁੱਧ ਹੁਣ ਗਿਆਰਾਂ ਲੀਟਰ ਹੈ ਜੀ।
ਠੀਕ ਆ। ਕੱਦ ਛੋਟਾ ਹੈ ਨਾ, ਦਰਮਿਆਨਾ, ਠੀਕ ਆ।
ਕੱਦ ਛੋਟਾ। ਹਾਂਜੀ।
ਤੇ ਰੇਟ ਵੀ ਦਰਮਿਆਨਾ ਹੋਊਗਾ?
ਰੇਟ ਵੀ ਦਰਮਿਆਨਾ ਜੀ, ਪਚਾਨਵੇਂ ਹਜ਼ਾਰ ਜੀ।
ਠੀਕ ਆ, ਕੀ ਰੇਟ ਕਰਤਾ? ਪਚਾਨਵੇਂ ਹਜ਼ਾਰ। ਮਾਨਤਾਨ ਕਿੰਨਾ ਕਰ ਦੇਗਾ?
ਮਾਨਤਾਨ ਹੋ ਜਾਊਗਾ।
ਦੱਸ ਹੀ ਦੇ।
ਨੱਬੇ ਹੀ ਦੇ ਦਿਆਂ, ਨੱਬੇ ਹੀ ਦੇ ਦਿਆਂਗੇ।
ਠੀਕ ਹੈ, ਲੈ ਬਾਈ ਕਹਿੰਦਾ ਨੱਬੇ ਦੀ ਦੇ ਦਿਆਂਗੇ।
ਕੱਟੀ ਥੱਲੋਂ ਬਹੁਤ ਆ, ਜਿੱਡੀ ਕੱਟੀ ਉੱਚੀ ਆ ਓਡੀ ਕੱਟੀ ਥੱਲੋਂ ਆ।
ਠੀਕ ਆ, ਜਿੱਡੀ ਮੰਨ ਲਾ ਉੱਚੀ ਆ ਓਡੀ ਥੱਲਿਓਂ ਬਣਦੀ ਆ।
ਹਾਂਜੀ, ਗਿਆਰਾਂ ਲੀਟਰ ਤਿਆਰ ਆ ਜੀ, ਲੀਟਰ ਮਾਰ ਕੇ ਦੇ ਦਾਂਗੇ।
ਦੁੱਧ ਹੁਣ ਪ੍ਰੋਪਰ ਤਿਆਰ ਆ ਗਿਆਰਾਂ ਲੀਟਰ। ਠੀਕ ਆ, ਲੀਟਰ ਮਾਰ ਕੇ ਲੈ ਜਾ ਅਗਲਾ, ਦੋ ਤਿੰਨ ਟਾਈਮ ਚਵਾਈ ਕਰ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਜਦੋਂ ਮਰਜ਼ੀ ਕਰ, ਕੋਈ ਇਤਰਾਜ਼ ਨਹੀਂ।
ਠੀਕ ਹੈ, ਲੈ ਮਿੱਤਰੋ ਦੋ ਤਿੰਨ ਟਾਈਮ ਤੁਸੀਂ ਚਵਾਈ ਕਰਕੇ ਦੇਖ ਸਕਦੇ ਹੋ। ਨੱਬੇ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਪਚਾਨਵੇਂ ਹਜ਼ਾਰ ਰੇਟ ਆ। ਤੇ ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ, ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਹੁੰਦਾ।
ਹਾਂਜੀ, ਹਾਂ,
ਤੇ ਬਾਈ ਸਤਿਗੁਰ ਨਾਲ ਸੰਪਰਕ। ਝੋਟੀ ਸਕੀਨ ਆ, ਪਰ ਸਾਰੀ ਮੰਡੀ ਦੇ ਵਿੱਚੋਂ ਛੋਟੀ ਹੈਗੀ ਤੇ ਮੁੱਲ ਵੀ ਜਾਇਜ਼ ਆ।
ਇਹਦਾ ਪਚਾਨਵੇਂ ਹਜ਼ਾਰ ਆ ਜੀ। ਤੋਰੀ ਝੋਟੀ ਹੋਈ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਲੈ ਮਿੱਤਰੋ ਨਾ ਐਚ ਐਫ ਦੀ ਬੜੇ ਇੱਧਰ ਨੂੰ ਲੈ ਚੱਲ, ਪਿਓਰ ਦਿਖਾਉਣੇ ਤੁਹਾਨੂੰ, ਜਿਵੇਂ ਫਾਰਮ ਵਾਲੀ ਬੱਸੀ ਹੁੰਦੀ ਹੈ ਨਾ। ਤੇ ਥਣ ਲੇਵਾ ਵੀ ਜਮਾ ਸਾਫ ਆ ਬਿਲਕੁਲ, ਤੇ ਹਵਾਨਾ ਲੈ ਕੇ ਨਾ ਤੁਰਿਆ ਨਹੀਂ ਜਾਂਦਾ ਬੈਠ ਤੋਂ, ਚੰਗੀ ਆ ਪੂਰੀ ਇੱਕ ਨੰਬਰ, ਜਿਵੇਂ ਫਾਰਮ ਵਾਲੀ ਬੈੜ ਹੁੰਦੀ ਆ। ਤੇ ਬਾਈ ਪੂਰੀ ਸਾਂਭ ਕੇ ਲਈ ਫਿਰਦਾ। ਤੇ ਬਾਕੀ ਪੂਰੀ ਡਿਟੇਲ ਜਮਾ ਬਾਈ ਨਾਲ ਆਪਾਂ ਸਾਂਝੀ ਕਰਾਂਗੇ, ਤੇ ਕੀ ਮਾਲ ਮੁੱਲ ਕਰਦਾ ਤੇ ਕਿਵੇਂ ਸੂਈ ਆ ਤੇ ਮਗਰ ਕੀ ਮੰਨ ਲਾ ਬੱਚਾ ਕੀ ਆ, ਐਚ ਐਫ ਦੀ ਆ ਪਿਓਰ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ, ਜਿਵੇਂ ਮੱਝਾਂ ਵਾਲੀ ਚਵਾਈ ਹੁੰਦੀ ਆ ਨਾ, ਤੇ ਉਹ ਚਵਾਈ ਲੱਗੀ ਹੋਈ ਆ। ਤੇ ਬਾਕੀ ਬਾਈ ਨਾਲ ਕਰਦੇ। ਬਾਈ ਸਤਿ ਸ਼੍ਰੀ ਅਕਾਲ, ਉਰੇ ਆ ਜਾਓ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ, ਤੇ ਬਾਈ ਨਾਮ ਦੱਸਿਓ ਆਪਣਾ।
ਨਾਮ ਬਾਈ ਸਤਨਾਮ ਸਿੰਘ।
ਸਤਨਾਮ। ਤੇ ਬਾਈ ਸਤਨਾਮ ਬਹਿੜ ਦੀ ਗੱਲ ਕਰ ਲਈ ਤਾਂ ਕਿਵੇਂ ਸੂਏ ਆ?
ਸੂਆ ਬਾਈ ਦੂਜਾ।
ਠੀਕ ਆ, ਵਪਾਰ ਕਰ ਦੋਗੇ ਵੈਸੀ?
ਨਹੀਂ, ਘਰ ਦੀ ਹੈ ਵੀਰੇ।
ਠੀਕ ਆ, ਤੇ ਜਿਵੇਂ ਫਾਰਮ ਵਾਲੀ ਵੜ ਹੁੰਦੀ ਆ ਇਸ ਤਰ੍ਹਾਂ ਦੀ ਹਨਾ।
ਹਾਂ, ਘਰੇ ਸਾਂਭੀ ਹੋਈ ਹੈ, ਪਿੰਡ ਮੈਸਰਖਾਨਾ ਬਾਈ।
ਦੂਜਾ ਸੂਆ, ਮੈਸਰਖਾਨਾ। ਕੈ ਦਿਨ ਹੋ ਗਏ ਅੱਜ?
ਸੂਈ ਨੂੰ ਬਾਈ ਵੀਹ ਦਿਨ ਹੋ ਗਏ।
ਵੀਹ ਦਿਨ।
ਹਾਂ, ਦੋ ਬਾਈ ਕਿਲੋ ਵੀਰੇ ਪੂਰਾ ਜਮਾ ਨੈਟ, ਜਮਾ ਜਮਾ ਕੰਡੇ ਵਾਲਾ ਵੀਰੇ।
ਦੁੱਧ ਹੁਣ ਪ੍ਰੋਪਰ ਪੂਰਾ ਕੰਡਾ ਲਾ ਲਿਆ ਅਗਲਾ। ਲੈ ਬਾਈ, ਬਾਈ ਦਾ ਕਹਿਣਾ ਸਤਿਗੁਰ ਦਾ ਨਾ, ਜੇ ਕਈ ਵਾਰ ਨਹੀਂ ਯਕੀਨ ਆਉਂਦਾ ਤਾਂ ਕੰਡਾ ਤੁਸੀਂ ਨਾਲ ਲੈ ਕੇ ਆ ਜਾਓ, ਤਿੰਨ ਟਾਈਮ ਚਵਾਈ ਕਰਕੇ ਦੇਖ ਲਿਓ।
ਹਾਂ ਬਾਈ, ਤਿੰਨ ਟਾਈਮ।
ਠੀਕ ਆ, ਸਾਈ ਬੇਨਾ ਕਰ ਲਿਓ ਤੇ ਤਿੰਨ ਟਾਈਮ, ਹਾਂ ਚਾਰ ਟਾਈਮ ਚੋਲੇ ਲੈ।
ਹਾਂ, ਚਾਹੇ ਚਾਰ ਟਾਈਮ ਚੋਲੇ ਵੀਰੇ ਯਾਰ।
ਬਾਈ ਨੇ ਐਂ ਵੀ ਕਹਿਤਾ, ਦੇਖੋ ਤਸੱਲੀ ਹੁੰਦੀ ਆ ਫੇਰ ਹੀ ਬਾਈ ਅਗਲਾ ਗਾਹਾਂ ਤਸੱਲੀ ਦਿੰਦਾ।
ਹਾਂ, ਆਪਾਂ ਨੂੰ ਕੋਈ
ਤੇ ਦੁੱਧ ਹੋਰ ਪਾਊ ਕਿ ਬਾਈ ਇੰਨੀ ਦੇਊ?
ਬਾਈ ਬਚ ਸਕਦੀ ਆ ਸੇਵਾ ਨਾਲ, ਸਾਡੇ ਕੋਲ ਨਾਰਮਲ ਜੀ ਆ, ਕੋਈ ਬਾਹਲੀ।
ਬਸ ਸਕਦੀ ਨਾਰਮਲ ਸੇਵਾ, ਕੋਈ ਵਪਾਰ ਨਹੀਂ, ਆਪਣਾ ਘਰ ਦੀ ਕੰਮ।
ਹਾਂ ਹਾਂ, ਚਾਰ ਤੀ ਆ ਬਸ, ਚਾਰ ਚੂਰ ਪਾਈ ਇਹਨੇ, ਬਾਹਲੀ ਫੀਡ ਫੂਡ ਵਾਲਾ ਕੰਮ ਨਹੀਂ।
ਠੀਕ ਆ ਠੀਕ ਆ। ਤੇ ਸਤਿਗੁਰ ਮੰਨ ਲਾ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਵੀਰੇ ਪਚਾਨਵੇਂ ਹਜ਼ਾਰ, ਬਾਣ ਤਾਣ ਕਰਦਾ ਵੀਰੇ, ਨੱਬੇ ਹਜ਼ਾਰ ਦੀ ਬੈਠ ਦੇ ਦਾਂ।
ਪਚਾਨਵੇਂ ਹਜ਼ਾਰ। ਮਾਨਤਾਨ ਕਿੰਨਾ ਕਰੇਗਾ? ਨੱਬੇ ਹਜ਼ਾਰ ਦੀ।
ਹਾਂ
ਲੈ ਮਿੱਤਰੋ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਬਹਿੜ ਦੇ ਦੇ, ਬਹਿੜ ਸੋਹਣੀ ਆ, ਦੂਜਾ ਸੂਆ, ਘਰ ਦੀ ਬਹਿੜ ਆ। ਠੀਕ ਆ, ਕੰਡਾ ਲੈ ਕੇ ਆ ਜਾਓ, ਚਾਰ ਟਾਈਮ ਚਵਾਈ ਕਰਕੇ ਦੇਖ ਲਿਓ, ਪੂਰੀ ਤਸੱਲੀ ਕਰਕੇ ਤੁਸੀਂ ਜਿਹੜੀ ਵਹਿੜ ਫੇਰ ਖਰੀਦ ਸਕਦੇ ਹੋ। ਬਾਈ ਕਿਲੋ ਬਾਈ, ਬਾਈ ਕਿਲੋ ਪੂਰਾ ਕੰਡੇ ਵਾਲਾ ਨੈਟ ਦੁੱਧ ਤਿਆਰ ਆ।
ਹਾਂ, ਬਾਈ ਕਿਲੋ ਬਾਈ, ਜਮਾ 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 ਠੰਡੀ ਸੀ ਲਾ ਵੱਡੇ ਬਾਈ ਯਾਰ।
ਠੰਡੀ ਸੀਲਾ ਬਾਈ, ਤੇ ਧਾਰ ਧੂਰ ਕਿਵੇਂ ਬਾਈ?
ਆਈਂ ਬਹਿ ਜਾਓ ਯਾਰ ਬਾਈ ਯਾਰ, ਜਮਾ ਗੰਨੇ ਵਰਗੀ ਆ, ਕਿਵੇਂ ਮਰਜ਼ੀ ਲੈ,
ਜਮਾ ਯਾਰ ਕਮਾਲ ਹੀ ਕਰਦਾ ਹਨਾ, ਪੂਰੀ ਮੋਟੀ ਧਾਰ ਆ। ਬਸ ਬਾਈ ਬਸ ਕਾਹਨੂੰ ਖਰਾਬ ਜੀ।
ਕਿਵੇਂ ਮਰਜ਼ੀ ਚੋਈ ਜਾ। ਹਾਂ,
ਤੇ ਬਾਕੀ ਯਾਰ ਧਾਰ ਦੇਖ ਲਓ, ਜਮਾ ਮੱਝ ਨਾਲ ਦਾ ਜਿਵੇਂ ਚੋਣ ਲੱਗਿਆ ਹੋਇਆ, ਤੇ ਪੋਲਾ ਚੋਣਾਗਾ।
ਚੋਣ ਬਾਹਲਾ ਚੰਗਾ ਚੋਣ ਆ ਵੀਰੇ ਜਮਾ। ਹਾਂ।
ਬਾਈ ਕਿਲੋ ਦੁੱਧ ਪੂਰਾ ਪ੍ਰੋਪਰ ਕੰਡਾ ਲਿਆ ਕੇ ਮਿਣ ਕੇ ਲੈ ਜਾਓ, ਤਸੱਲੀ ਕਰ ਲਿਓ। ਬਾਕੀ ਬਾਈ ਸਤਿਗੁਰ ਨਾਲ ਸੰਪਰਕ ਕਰ ਲਿਓ। ਲੈ ਮਿੱਤਰੋ ਬਾਈ ਨਾ ਆਪਾਂ ਨੂੰ ਫੌਜੀ ਮਿਲਿਆ ਸੀਗਾ, ਵਧੀਆ ਪਸ਼ੂ ਰੱਖਦਾ ਸ਼ਕੀਨ, ਤੇ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦਿਖਾਉਂਦੇ ਰਹਿੰਦੇ ਆ, ਤੇ ਟੌਪ ਦੇ ਪਸ਼ੂ ਲੈ ਕੇ ਆਉਂਦਾ ਬਾਈ। ਤੇ ਬਾਕੀ ਬਾਈ ਇੱਕ ਝੋਟੀ ਲਈ ਖੜਾ ਜਾਇਜ਼ ਮੁੱਲ ਦੀ, ਤੋਰੀ ਬਾਈ ਕਰਾਂ ਮਾੜਾ ਜਿਹਾ, ਤੇ ਬਾਕੀ ਤੋਰ ਕੇ ਦਿਖਾਉਣੇ ਆ ਤੇ ਫੇਰ ਗੱਲਬਾਤ ਕਰਦੇ ਆ। ਤੇ ਫੇਰ ਆਪਾਂ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਪ੍ਰੋਪਰ ਕਰਾ ਕੇ ਦੇਵਾਂਗੇ। ਇੱਕ ਵਾਰੀ ਤੁਰਦੀ ਚੈੱਕ ਕਰ ਲਓ ਝੋਟੀ ਤੇ ਰੇਟ ਵੀ ਜਾਇਜ਼ ਹੋਊ ਤੇ ਝੋਟੀ ਵੀ ਸ਼ਕੀਨ ਆ ਪੂਰੀ ਹਨਾ। ਤੇ ਥੋੜਾ ਜਿਹਾ ਮੰਨ ਲਾ ਜਿਵੇਂ ਇਕੱਠ ਜ਼ਿਆਦੇ ਹੋ ਜਾਂਦਾ, ਇਹਦਾ ਕਰਕੇ ਜਿਵੇਂ ਕਹਦੀਏ ਆਪਾਂ ਹਨਾ ਡਰ ਮੰਨਦੀ। ਬਾਕੀ ਬੱਚਾ ਇੱਕ ਵਾਰੀ ਬੱਚਾ ਦਿਖਾ ਦੇ, ਬੱਚਾ ਸਾਹਮਣੇ ਆ, ਠੀਕ ਆ, ਤਾਜੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਕਰਾਵਾਂਗੇ, ਕੀ ਮਾਲ ਮੁੱਲ ਕਰਦਾ ਤੇ ਕਿੰਨਾ ਰੇਟ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ ਦਾ।
रे भाई, या कौन देंदी दूध? या तो आज भी लात मारा है। ले ये रे छोरा सुआ।
अरे डट जा डट जा, क्यों तू आप भी मरे डांगरा ने मारे जहर लान लाग रहा तू।
ताऊ दूध कौन देंदी?
दूध कितने देगी तू, जहर लाग रहा यू।
और
ईसा डांगरा के धक्का नहीं करया कर दे, और देन की चीज दिया रे डांगरा ने।
फिर तू बता रहा ताऊ के देऊं मस्ती।
तो यू दिया रो भाई राइट मिल्क बूस्टर, धार काटने ते आधा घंटा पहला एक कप तड़की सांझ। और फिर देख भाई साहब दूध रहे ओए होए बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप सात आठ नौ जीरो जीरो बयालीस हज़ार।
ਮੇਰਾ ਨਾਮ ਅਮਰੀਕ ਸਿੰਘ ਫੌਜੀ ਬਾਈ।
ਨਾਮ ਕੀ ਦੱਸੇ ਬਾਈ?
ਅਮਰੀਕ ਸਿੰਘ ਬਾਈ।
ਅਮਰੀਕ। ਅਮਰੀਕ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ?
ਇਹ ਬਾਈ ਪਹਿਲੇ ਸੂਏ ਝੋਟੀ ਹੈ।
ਪਹਿਲੇ ਸੂਏ, ਠੀਕ ਆ।
ਹਾਂ ਬਾਈ।
ਤੇ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਹੈ ਬਾਈ?
ਇਹ ਬਾਈ ਪੱਚੀ ਕੁ ਦਿਨ ਹੋ ਗਏ ਸੂਈ ਨੂੰ।
ਪੱਚੀ ਦਿਨ।
ਹਾਂਜੀ।
ਦੁੱਧ ਹੋਣਾ ਇਸ ਟਾਈਮ ਕਿੰਨਾ ਅਮਰੀਕ?
ਦੁੱਧ ਬਾਈ ਜਮਾ ਕੰਡੇ ਵਾਲਾ ਦਸ ਸਾਢੇ ਦਸ ਕਿਲੋ ਤਿਆਰ ਹੈ ਜਮਾ ਬਾਈ।
ਪੂਰਾ ਨੈਟ ਮੰਨ ਲਾ ਯਾਰ ਚੋ ਕੇ ਦੇਖ ਲਿਆ ਵਾਲਾ, ਠੀਕ ਆ।
ਆਉਂਦੀ ਪੰਜ ਡੰਗ ਚੋਲੇ ਯਾਰ, ਕੋਈ ਦਿੱਕਤ ਨਹੀਂ।
ਤੇ ਮੰਨ ਲਾ ਵੀ ਆਪਣੇ ਕੋਲੇ ਆ ਕੇ ਸੌਦਾ ਕਰ ਲੇ, ਚੋ ਕੇ ਪੰਜ ਡੰਗ ਦੇਖ ਲੇ, ਠੀਕ ਆ।
ਹਾਂ ਬਾਈ,
ਦੁੱਧ ਹੋਣਾ ਦਸ ਕਿਲੋ, ਸਾਢੇ ਦਸ ਕਿਲੋ ਤਿਆਰ।
ਦਸ ਸਾਢੇ ਦਸ ਕਿਲੋ ਤਿਆਰ।
ਚੱਲ ਦਸ ਹੀ ਮੰਨ ਲਾ, ਆਪਾਂ ਦਸ ਹੀ ਕਹਿ ਲਿਆ।
ਹਾਂਜੀ ਹਾਂ ਬਾਈ।
ਦਸ ਕਿਲੋ ਪ੍ਰੋਪਰ ਜਾਂ ਰੈਡੀ ਦੁੱਧ ਤਿਆਰ ਆ, ਪੱਚੀ ਦਿਨਾਂ ਦੀ ਸੂਈ ਆ, ਠੀਕ ਆ।
ਹਾਂਜੀ।
ਤੇ ਮੇਰੀ ਇੱਕ ਰੇਟ ਦੀ ਗੱਲ ਆਂਦੀ ਬਾਈ।
ਰੇਟ ਬਾਈ ਮੰਗਣ ਨੂੰ ਤਾਂ ਨੱਬੇ ਮੰਗ ਲਾ, ਪਚਾਸੀ ਮੰਗ ਲਾ, ਆਪਣੀ ਇੱਕੋ ਹੀ ਦੇਣ ਲੈਣ ਬਹੱਤਰ ਹਜ਼ਾਰ ਰੁਪਏ ਦੀ ਹੈ
ਹੂੰ ਠੀਕ ਆ। ਲੈ ਮਿੱਤਰੋ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਜਿਹੜੀ ਇਹ ਦੇਣੀ ਆ, ਮਾਨਤਾਨ ਤਾਂ ਹੋਣਾ ਨਹੀਂ ਬਾਈ ਹਨਾ, ਕਿਹੋ ਜੂ ਫਿਕਸ ਰੇਟ ਹੀ ਫਿਕਸ ਹੁੰਦਾ, ਮੈਨੂੰ ਤਾਂ ਪਤਾ।
ਬਾਈ, ਫਿਕਸ ਹੀ ਹੈ ਰੇਟ।
ਤੇ ਬਾਈ ਦਾ ਰੇਟ ਆ ਜਿਹੜਾ ਫਿਕਸ ਪੂਰਾ ਬਹੱਤਰ ਹਜ਼ਾਰ ਰੁਪਿਆ, ਮਾਨਤਾਨ ਹੋਣਾ ਨਹੀਂਗਾ।
ਬਾਕੀ ਬਾਈ ਸਾਰੀ ਤਸੱਲੀ ਆ, ਕੋਈ ਦਿੱਕਤ ਹੋਵੇ ਮੈਂ ਨੂੰ ਆਪਾਂ ਨੂੰ ਪੌਣੇ ਮਹੀਨੇ ਨੂੰ ਫ੍ਰੀ ਵਾਪਸ ਕਰ ਜੇ ਮੈਂ ਜਮਾ ਪੂਰਾ ਵਧੀਆ ਬਾਈ।
ਤੇ ਠੀਕ ਆ, ਚੋਣ ਚੂਣ ਬਾਈ ਚੰਗਾ ਲੱਗਿਆ, ਠੀਕ ਆ। ਲੈ ਪਹਿਲਾਂ ਝੋਟੀ ਆ, ਚੋਣ ਚੂਣ ਇੱਕ ਨੰਬਰ ਆ। ਤੇ ਉਹ ਬਾਈ ਗੱਭਣਗੀ ਦੂਜੇ ਦੀ, ਆਪਣੀ ਤਾਂ ਹੀ ਆ, ਠੀਕ ਆ।
ਨਾ ਉਹ ਬਾਈ ਉਹ ਦੂਜੇ ਬਾਈ। ਹਾਂ ਬਾਈ,
ਲੈ ਮਿੱਤਰੋ, ਪਹਿਲੇ ਸੂਏ ਝੋਟੀ ਆ, ਜੇ ਕਿਸੇ ਭਰਾ ਨੇ ਲੈਣੀ ਆ ਤਾਂ ਜਾਇਜ਼ ਰੇਟ ਆ ਜਮੀ, ਕਿਉਂਕਿ ਹੁਣ ਜਿਵੇਂ ਆਪਾਂ ਗੱਲ ਕਰੀਏ ਬਾਈ ਰੇਟ ਪੂਰੇ ਤੇਜ਼ ਹੋਏ ਪਏ ਹਨਾ, ਤੇ ਆਪਣੇ ਕੋਲੇ ਮੰਨ ਲਾ ਜਾਇਜ਼ ਮੁੱਲ ਨਾ।
ਪੂਰੇ ਤੇ। ਹਾਂ ਬਾਈ।
ਮੈਂਬਰ ਆਪਣਾ ਮਿੱਤਰ ਹੀ ਆ, ਲਈ ਖੜਾ ਸੀ ਮੱਝ, ਤੇ ਬਾਕੀ ਤੋਰ ਕੇ ਦਿਖਾਉਣਾ ਤੁਹਾਨੂੰ ਚੰਗੇ ਮਤਲਬ ਕਰੈਕਟਰ ਵਾਲੀ ਹਨਾ। ਲਿੱਸੀ ਥੋੜੀ ਫਿੱਕੀ ਜ਼ਰੂਰ ਆ, ਤੇ ਜਿਵੇਂ ਆਪਾਂ ਕਹਿੰਦੇ ਆ ਥਣ ਲੇਵਾ ਇੱਧਰ ਹੀ ਲੈ ਜਾ, ਸਾਫ ਆ ਬਿਲਕੁਲ। ਤੇ ਤੁਰਦੀ ਦਾ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਤੇ ਪੂਰੀ ਸਪੇਸ ਤੇ ਥਣ ਲੱਗਿਆ, ਤੇ ਦੁੱਧ ਵੀ ਚੰਗਾ ਪਾ ਦੂਗੀ।
हाँ जी।
ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂ, ਤਾਜ਼ੀ ਸੂਈ ਹੋਈ ਆ ਮੇਨ ਗੱਲ ਆ, ਠੀਕ ਆ। ਤੇ ਬਾਕੀ ਰੇਟ ਰੂਟ ਦੀ ਕਰਦੇ ਆ ਗੱਲਬਾਤ ਕੀ ਰਹਿੰਦੀ ਆ। ਤੇ ਸ਼ੁੱਕਰਵਾਰ ਨੂੰ ਪਹੁੰਚਿਆ ਹੋਇਆ ਸੀਗਾ। ਇੱਕ ਹੋਰ ਦਵਾ ਦੇ ਗੇੜਾ ਇੱਧਰ ਨੂੰ ਮਾਨਸਾ ਮੰਡੀ ਦੇ, ਜਿਹੜੀ ਹਰ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਹੈ ਮਾਨਸਾ। ਇੱਥੇ ਚੰਗਾ ਪਸ਼ੂ ਮਿਲ ਜਾਂਦਾ ਤੇ ਜਿਹੋ ਜਿਹਾ ਪਸ਼ੂ ਤੁਸੀਂ ਮਰਜ਼ੀ ਲਿਜਾ ਸਕਦੇ ਹੋ, ਘੱਟ ਰੇਟ ਵਾਲਾ ਵੀ, ਵੱਧ ਰੇਟ ਵਾਲਾ ਵੀ, ਹਰ ਪ੍ਰਕਾਰ ਦਾ ਜਿਹੜਾ ਪਸ਼ੂ ਇੱਥੋਂ ਮਿਲ ਜਾਂਦਾ ਗਾ। ਜਿਵੇਂ ਆਪਾਂ ਕਹਦੇ ਸਭ ਤੋਂ ਸਸਤੀ ਮੰਡੀ ਮਾਨਸਾ ਰਹਿ ਜਾਂਦੀ ਹੈਗੀ। ਛੋਟੀ ਮੰਡੀ ਆ, ਹਰ ਸ਼ੁੱਕਰਵਾਰ ਲੱਗਦੀ ਆ ਹਫ਼ਤੇ ਦੀ ਹਫ਼ਤੇ, ਤੇ ਪਸ਼ੂ ਇੱਥੇ ਬਹੁਤ ਹੀ ਪਹੁੰਚਦਾ। ਅੱਜ ਥੋੜ੍ਹਾ ਜਿਹਾ ਜਿਵੇਂ ਘੱਟ ਆਏ ਨੇ ਪਸ਼ੂ, ਅਜੇ ਤੱਕ ਆ ਹੀ ਜਾਂਦੇ ਰਹਿੰਦੇ ਆ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਡਿਟੇਲ ਦੇ ਵਿੱਚ ਪੁੱਛਦੇ ਆ, ਕੀ ਗੱਲਬਾਤ ਆ, ਕਿੰਨਾ ਦੁੱਧ ਆ, ਕੀ ਰੇਟ ਕਰਦਾ। ਇੱਥੇ ਆਇਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਇੱਧਰ ਨੂੰ ਉਧਰ ਜਾ ਕੇ।
ਅੱਛਾ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਨਾਮ ਪ੍ਰਿਤਪਾਲ ਵੀਰੇ।
ਠੀਕ ਆ ਪ੍ਰਿਤਪਾਲ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ ਮੰਨ ਲਾ?
ਹਾਂਜੀ। ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂ।
ਕਹਿ ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ ਪੰਦਰਾਂ ਦਿਨ।
ਪੰਦਰਾਂ ਦਿਨ।
ਹਾਂ।
ਦੁੱਧ ਪ੍ਰੋਪਰ?
ਦੁੱਧ ਗਿਆਰਾਂ ਕਿੱਲੋ ਵੀਰੇ।
ਪੂਰਾ?
ਹਾਂ।
ਲੈ ਮਿੱਤਰੋ, ਗਿਆਰਾਂ ਕਿਲੋ ਤਿਆਰ ਆ ਤੇ ਪੰਦਰਾਂ ਦਿਨਾਂ ਦੀ ਸੂਈ ਹੋਈ ਆ। ਠੀਕ ਆ, ਇੱਧਰ ਨੂੰ ਜਾ। ਪੰਦਰਾਂ ਨੇ ਸੂਈ ਹੋਈ ਆ, ਗਿਆਰਾਂ ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਆ। ਦੁੱਧ ਬਾਈ ਪ੍ਰਿਤਪਾਲ ਹੋਰ ਦੇਊ ਕਿ ਬਸ ਬ੍ਰੇਕ ਲਾ ਤੇ ਸੇਵਾ ਨਾਲ?
ਬਾਈ ਵੱਧ ਵੀ ਸਕਦੀ ਆ ਸੇਵਾ ਨਾਲ। ਹਾਂ।
ਮੈਂ ਮੈਲੇ ਮੁਲੇ ਚੱਲੂ ਵੀ ਚੱਲਣੀ ਹਜੇ ਸਿੱਟੀ ਜਾਂਦੀ ਆ, ਫਿਰ ਤਾਂ ਕਿਲੋ ਦੋ ਕਿਲੋ ਦਾ ਫਰਕ ਪੈ ਸਕਦਾ ਨਾ।
ਮੈਲਾ ਸਿੱਟੀ ਜਾਂਦੀ ਆ ਹੁਣ। ਹਾਂ। ਪੈ ਜਾਂਦਾ, ਹਾਂ ਬਾਈ।
ਗਿਆਰਾਂ ਕਿਲੋ ਤਿਆਰ ਆ, ਮੈਲੇ ਤੇ ਲੱਗੀ ਹੋਈ ਆ ਮੱਝ, ਤੇ ਕਿਲੋ ਦੋ ਕਿਲੋ ਫਰਕ ਹੋਰ ਪਾ ਸਕਦੀ ਆ, ਬਾਕੀ ਸਾਂਭ ਸੰਭਾਲ ਨਾਲ ਆ। ਦੁੱਧ ਮੱਝ ਚੰਗੀ ਆ, ਕਰੈਕਟਰ ਵੀ ਵਧੀਆ ਤੇ ਤਾਜ਼ੀ ਸੂਈ ਹੋਈ ਆ।
ਸਾਂਭ ਸੰਭਾਲ ਨਾਲ।
ਤੇ ਬਾਕੀ ਬਾਈ ਰੇਟ ਦੀ ਗੱਲ ਆਂਦੀ ਪ੍ਰਿਤਪਾਲ।
ਰੇਟ ਇੱਕ ਦਸ ਹੈ ਵੀਰੇ।
ਇੱਕ ਦਸ, ਮਾਨਤਾਨ ਹੋ ਜੂ?
ਹਾਂਜੀ। ਮਾਨਤਾਨ ਹੋ ਜੂ ਮੌਕੇ ਤੇ ਵਧੀਆ।
ਰੇਟ ਇੱਕ ਦਸ ਆ, ਮਾਨਤਾਨ ਹੋ ਜੂਗਾ। ਬਾਕੀ ਜੇ ਤੁਸੀਂ ਲੈਣਾ ਤਾਂ ਮਾਨਸਾ ਮੰਡੀ ਤੋਂ ਤੁਹਾਨੂੰ ਖਰੀਦਣ ਵਾਸਤੇ ਆਉਣਾ ਪੈਣਾ। ਵਧੀਆ ਇੱਥੇ ਪਸ਼ੂ ਪਹੁੰਚਦੇ ਆ ਤੇ ਬਾਕੀ ਘੱਟ ਰੇਟ ਵਾਲੇ ਵੀ ਆ ਜਾਂਦੇ ਆ ਤੇ ਵੱਧ ਰੇਟ ਵਾਲੇ ਵੀ ਆ ਜਾਂਦੇ ਆ, ਤੇ ਰੇਟ ਬਾਈ ਦਾ ਸਹੀ ਆ ਤੇ ਬਿਲਕੁਲ, ਬਾਕੀ ਮਾਨਤਾਨ ਜ਼ਰੂਰ ਹੋ ਜੂਗਾ।
ਸੀਲ ਠੰਡੇ ਆ ਬਾਕੀ।
ਲੈ ਮਿੱਤਰੋ ਨਾ ਬਾਈ ਕੋਲੇ ਇੱਕ ਝੋਟੀ ਖੜੀ ਆ ਤੇ ਝੋਟੀ ਕੀ ਹੈ ਨਾ ਟੌਪ ਕੁਆਲਿਟੀ ਪੂਰੀ, ਤੇ ਚੋਣ ਚੋਣ ਚੰਗਾ ਲੱਗਿਆ। ਬਾਕੀ ਥਣ ਜੇ ਆਪਾਂ ਗੱਲ ਕਰ ਲਈ ਥੋੜਾ ਜਿਹਾ ਲੰਮਾ ਜ਼ਰੂਰ ਜਾਂਦਾ। ਲੈ ਬਾਈ ਤੋਰ ਕੇ ਨਾ ਮਾੜਾ ਖੋਲ ਕੇ ਤੇ ਇੱਕ ਵਾਰੀ ਗੇੜਾ ਦਵਾ ਦਈਏ ਤੇ ਫੇਰ ਆਪਾਂ ਜਿਹੜੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਝੋਟੀ ਚੰਗੀ ਤਾਜ਼ੀ ਸੂਈ ਆ ਮਿੱਤਰੋ, ਦੁੱਧ ਵੀ ਚੰਗਾ ਤਿਆਰ ਆ, ਟਾਇਟ ਜੇ ਲੇਵੇ ਦੀ ਆ, ਲੰਬੇ ਲੇਵੇ ਦੀ ਆ। ਤੇ ਬਾਕੀ ਤਾਜ਼ੀ ਸੂਈ ਦੇ ਸਾਹਮਣੇ ਜਿਹੜਾ ਬੱਚਾ ਵੀ ਤੁਸੀਂ ਦੇਖ ਲਓ, ਤੇ ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ। ਤੇ ਬਾਕੀ ਸੁਨੱਖੀ ਆ ਝੋਟੀ, ਕਿੰਨੇ ਸੂਏ ਆ, ਕੀ ਗੱਲਬਾਤ ਆ, ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਤੇ ਦੁੱਧ ਕਿੰਨਾ ਗਾ, ਕਿੰਨਾ ਤਿਆਰ ਆ। ਉਹਨਾਂ ਨੂੰ ਹੋ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ ਪਹਿਲਾਂ ਦਾ।
ਨਾਮ ਜਗਤਾਰ ਸਿੰਘ ਜੀ।
ਠੀਕ ਆ ਬਾਈ ਜਗਤਾਰ, ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਤਾਂ ਕਿਵੇਂ ਸੂਆ?
ਇਹ ਦੂਜਾ ਸੂਆ ਝੋਟੀ ਸੂਈ ਆ ਬਾਈ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਅੱਜ?
ਹਾਂਜੀ, ਇਹਨੂੰ ਪੂਰੇ ਦਸ ਦਿਨ ਹੋ ਗਏ ਬਾਈ, ਮਗਰ ਕੱਟੀ ਆ।
ਦਸ ਦਿਨਾਂ ਸੂਈ ਆ, ਮਾਂਗਰ ਕੱਟੀ ਆ।
ਹਾਂ, ਕੱਟੀ ਆ ਜੀ। ਹਾਂਜੀ, ਦੁੱਧ ਤੇਰਾਂ ਡੱਬੇ ਪੂਰੇ ਤਿਆਰ ਆ ਬਾਈ, ਪੂਰੇ ਨੈਟ।
ਦੁੱਧ ਕਿੰਨਾ ਪੂਰੇ? ਲੈ ਮਿੱਤਰੋ ਤੇਰਾਂ ਕਿਲੋ ਜਿਹੜਾ ਪ੍ਰੋਪਰ ਪੂਰਾ ਤਿਆਰ ਆ, ਮਾਂਗਰ ਕੱਟੀ ਆ। ਠੀਕ ਆ, ਦਸ ਦਿਨਾਂ ਸੂਈ ਆ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਥੋੜਾ ਥਣ ਲੰਮਾ ਨਾ, ਨਹੀਂ ਤਾਂ ਮੰਨ ਲਾ ਕਮ ਕਮੀ ਨਹੀਂ ਸੀ।
ਥੋੜਾ ਮਗਰਲਾ ਥਣ ਲੰਮਾ ਮਾਰ ਗਿਆ ਬਾਈ ਝੋਟੀ ਦਾ, ਕੋਈ ਮੁੱਲ ਹੀ ਨਹੀਂ ਝੋਟੀ ਦਾ। ਹਾਂ, ਕੋਈ ਕਮੀ ਨਹੀਂ।
ਹਾਂ, ਝੋਟੀ ਚੰਗੀ ਆ, ਪੱਠ ਪੋੜੇ ਦੀ ਬਣਤਰ ਵਧੀਆ, ਥਣ ਲੇਵਾ ਬਿਲਕੁਲ ਸਾਫ਼ ਆ। ਤੇ ਥੋੜਾ ਜਿਵੇਂ ਆਪਾਂ ਕਹਦੀਏ ਥਣ ਲੰਬਾ ਗਾ, ਝੋਟੀ ਸਕੀਨ ਆ, ਵਧੀਆ ਦੁੱਧ ਵਾਲੀ ਆ, ਮਾਂਗਰ ਕੱਟੀ ਆ। ਤੇ ਬਾਈ ਜੇ ਤਾਂ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
ਮੁੱਲ ਇਹਦਾ ਬਾਈ ਇੱਕ ਪੱਚੀ।
ਇੱਕ ਪੱਚੀ, ਮਾਨਤਾਨ ਹੋਊਗਾ?
ਹਾਂ, ਮਾਨ ਤਾਨ ਫੁੱਲ ਕਰਾਂਗੇ ਬਾਈ।
ਰੇਟ ਇੱਕ ਲੱਖ ਤੇ ਪੱਚੀ ਹਜ਼ਾਰ ਆ, ਮਾਨਤਾਨ ਹੋ ਜਾਊਗਾ ਜੇ ਆਪਣਾ ਸੌਦਾ ਬਣਦਾ। ਝੋਟੀ ਚੰਗੀ ਆ, ਦੂਜੇ ਦੂਜੇ ਸੂਏ, ਦੂਜਾ ਸੂਆ, ਮਾਂਗਰ ਕੱਟੀ, ਦਸ ਦਿਨਾਂ ਦੀ ਸੂਈ ਆ ਤੇ ਦੁੱਧ
ਦੂਜਾ ਬਾਈ, ਦੂਜਾ।
ਤੇਰਾਂ ਤੇਰਾਂ ਜੀ, ਜਮਾ ਨੈਟ ਬਾਈ।
ਤੇਰਾਂ ਕਿਲੋ ਪੂਰਾ ਪ੍ਰੋਪਰ ਤਿਆਰ ਆ। ਤਸੱਲੀ ਤੁਸੀਂ ਕਰਨੀ ਆ, ਪੂਰਾ ਜਾਂਚ ਪਰਖ ਕੇ ਜਿਹੜੀ ਝੋਟੀ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਮਿੱਤਰੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮਿਲਾਂਗੇ ਕਿਸੇ ਜਲਦੀ ਨਵੀਂ ਵੀਡੀਓ ਨਾਲ।